ਉਸ ਮੁਸਲਮਾਨ ਨੇ ਕਿਹਾ ਵੀ ਤੂੰ ਕੌਣ ਹੈ? ਕਹਿੰਦਾ ਮੈਂ ਗੁਰੂ ਨਾਨਕ ਸਾਹਿਬ ਦਾ ਸਿੱਖ ਹਾਂ। ਕਹਿੰਦਾ ਵੀ ਤੂੰ ਅੱਜ ਸਵੇਰੇ ਦੇਖਿਆ ਤੁਹਾਨੂੰ, ਤੁਸੀਂ ਦਰਿਆ ਪਾਰ ਕਰ ਗਏ, ਤੁਹਾਨੂੰ ਡਰ ਨਹੀਂ ਲੱਗਾ ਪਾਣੀ ਰੋੜ ਕੇ ਲੈ ਜਾਏਗਾ? ਆਉਂਦੀ ਵਾਰੀ ਫਿਰ ਕਹਿਣ ਲੱਗੇ ਮੈਨੂੰ ਦਰਿਆ ਦਿਸਦਾ ਹੀ ਨਹੀਂ, ਜਿਹਦੇ ਸ਼ਬਦ ਨਾਲ ਮੈਂ ਜੁੜਿਆ ਉਹ ਭਵ ਸਾਗਰ ਪਾਰ ਕਰ ਦਿੰਦਾ, ਬਿਆਸ ਕੀ ਹੈ, ਉਹ ਭਵ ਸਾਗਰ ਪਾਰ ਕਰਦੇ ਨੇ। ਅੱਲਾ ਯਾਰ ਖਾਂ ਕਹਿੰਦਾ ਫਿਰ ਮੈਨੂੰ ਉਸ ਪੀਰ ਤੱਕ ਲੈ ਜਾਏਗਾ, ਉਸ ਗੁਰੂ ਤੱਕ ਲੈ ਜਾਏਗਾ? ਵਾਹਿਗੁਰੂ ਭਾਈ ਪਾਰੋ ਨੂੰ ਕਹਿੰਦਾ ਉਹ ਅੱਲਾ ਯਾਰ, ਕਹਿਣ ਲੱਗੇ ਬੈਠ ਮੇਰੇ ਪਿੱਛੇ। ਉਹ ਪਿਆਰਿਓ ਘੋੜੀ ਤੇ ਬਿਠਾ ਕੇ ਦਰਿਆ ਚੀਰ ਕੇ ਭਾਈ ਸਾਹਿਬ ਗੁਰੂ ਅਮਰਦਾਸ ਦੇ ਚਰਨਾਂ 'ਚ ਲੈ ਗਏ। ਯਾਦ ਰੱਖਿਓ, ਉਸ ਮੁਸਲਮਾਨ ਅੱਲਾ ਯਾਰ ਤੇ ਗੁਰੂ ਅਮਰਦਾਸ ਦੀ ਇੰਨੀ ਮਿਹਰ ਹੋਈ, ਜਦੋਂ ਮਹਾਰਾਜ ਨੇ 22 ਮੰਜੀਆਂ ਦਿੱਤੀਆਂ, ਇੱਕ ਮੰਜੀ।